ਅੱਜ ਦੀ ਵੀਡੀਓ ਵਿੱਚ ਆਪਾਂ ਅੰਬ ਦਾ ਅਚਾਰ ਪਾ ਕੇ ਤਿਆਰ ਕਰਾਂਗੇ। ਵੈਸੇ ਤਾਂ ਅੰਬ ਦਾ ਅਚਾਰ ਸਾਰੇ ਹੀ ਪਾ ਲੈਂਦੇ ਹਨ, ਪਰ ਜੇਕਰ ਤੁਸੀਂ ਮੇਰੇ ਦੱਸੇ ਤਰੀਕੇ ਮੁਤਾਬਕ ਅਚਾਰ ਪਾਓਗੇ ਤਾਂ ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਵੇਗਾ ਤੇ ਸਾਲੋਂ ਸਾਲ ਤੱਕ ਤੁਸੀਂ ਇਸ ਨੂੰ ਇੰਜੋਏ ਕਰ ਪਾਓਗੇ। ਹੁਣ ਸ਼ੁਰੂ ਕਰਦੇ ਹਾਂ ਰੈਸਪੀ ਨੂੰ ਜੀ। ਸਭ ਤੋਂ ਪਹਿਲਾਂ ਅੰਬਾਂ ਨੂੰ ਪਾਣੀ ਵਿੱਚ ਭਿਉਂ ਕੇ ਛੱਡ ਦੇਣਾ ਹੈ ਤੇ ਅੰਬ ਜੋ ਤੁਸੀਂ ਲੈਣੇ ਹਨ ਉਹ ਦੇਖ ਕੇ ਲੈਣੇ ਹਨ, ਯਾਨੀ ਕਿ ਇਸ ਨੂੰ ਨੱਪ ਕੇ ਦੇਖ ਲੈਣਾ ਹੈ ਕਿ ਅੰਬ ਥੋੜ੍ਹੇ ਜਿਹੇ ਸਖਤ ਹੋਣੇ ਚਾਹੀਦੇ ਹਨ ਜਿਨ੍ਹਾਂ ਦਾ ਅਸੀਂ ਅਚਾਰ ਪਾਉਣਾ ਹੈ। ਹੁਣ ਅੰਬਾਂ ਨੂੰ ਘੱਟੋ ਘੱਟ 7 ਤੋਂ 8 ਘੰਟੇ ਜਾਂ ਫਿਰ ਓਵਰਨਾਈਟ ਪਾਣੀ ਵਿੱਚ ਭਿਉਂ ਕੇ ਛੱਡ ਦੇਵੋ। ਇਸ ਤਰ੍ਹਾਂ ਕਰਨ ਦੇ ਨਾਲ ਅੰਬਾਂ ਦੀ ਗਰਮੈਸ਼ ਜੋ ਹੈ ਉਹ ਨਿਕਲ ਜਾਂਦੀ ਹੈ। ਇਸ ਤੋਂ ਬਾਅਦ ਅੰਬਾਂ ਨੂੰ ਪਾਣੀ ਵਿੱਚੋਂ ਕੱਢ ਲਵੋ ਤੇ ਕਿਸੇ ਸੂਤੀ ਕੱਪੜੇ ਉੱਤੇ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਪੂੰਝ ਲਵੋ ਤਾਂ ਕਿ ਅੰਬਾਂ ਵਿੱਚ ਕਿਸੇ ਵੀ ਕਿਸਮ ਦੀ ਨਮੀ ਜੋ ਹੈ ਉਹ ਨਾ ਰਹੇ। ਜਦੋਂ ਅੰਬ ਚੰਗੀ ਤਰ੍ਹਾਂ ਪੂੰਝ ਲਿੱਤੇ ਤਾਂ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਇਹਨਾਂ ਨੂੰ ਕੱਟਣ ਦੀ। ਅੰਬਾਂ ਦਾ ਅਚਾਰ ਮੈਂ ਬਿਨਾਂ ਗੁਠਲੀ ਤੋਂ ਬਿਨਾਂ ਹੀ ਪਾ ਕੇ ਤਿਆਰ ਕਰਾਂਗੀ, ਕਿਉਂਕਿ ਗੁਠਲੀ ਵਾਲਾ ਅਚਾਰ ਸਾਡੇ ਪਸੰਦ ਨਹੀਂ ਕਰਦੇ, ਇਸ ਲਈ ਮੈਂ ਇਹਨਾਂ ਨੂੰ ਚਾਕੂ ਨਾਲ ਕੱਟ ਕੇ ਹੀ ਪਾਵਾਂਗੀ। ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਅੰਬਾਂ ਨੂੰ ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਮੋਟਾ ਕੱਟਣਾ ਹੈ। ਜਿਸ ਤਰ੍ਹਾਂ ਦੀਆਂ ਫਾੜਾਂ ਤੁਸੀਂ ਪਸੰਦ ਕਰਦੇ ਹੋ, ਉਸ ਤਰ੍ਹਾਂ ਦੇ ਪੀਸਾਂ ਵਿੱਚ ਵੀ ਤੁਸੀਂ ਅੰਬਾਂ ਨੂੰ ਕੱਟ ਕੇ ਤਿਆਰ ਕਰ ਲੈਣਾ ਹੈ। ਇਸ ਤਰ੍ਹਾਂ ਸਾਰੇ ਅੰਬਾਂ ਨੂੰ ਕੱਟ ਲੈਣਾ ਹੈ ਤੇ ਗੁਠਲੀਆਂ ਨੂੰ ਇੱਕ ਪਾਸੇ ਕੱਢ ਦੇਣਾ ਹੈ। ਹੁਣ ਸਾਰੇ ਅੰਬ ਕੱਟੇ ਗਏ ਹਨ। ਇਹਨਾਂ ਨੂੰ ਆਪਾਂ ਇੱਕ ਚਾਦਰ ਜਾਂ ਕਿਸੇ ਸੂਤੀ ਕੱਪੜੇ ਦੇ ਉੱਪਰ ਪੂਰੀ ਰਾਤ ਸੁੱਕਣ ਲਈ ਛੱਡ ਦੇਵਾਂਗੇ। ਅੰਬ ਦੇ ਅਚਾਰ ਵਿੱਚ ਇਹ ਸਭ ਤੋਂ ਇੰਪੋਰਟੈਂਟ ਟਿਪਸ ਹੈ, ਕਿਉਂਕਿ ਅਚਾਰ ਜਦੋਂ ਵੀ ਖਰਾਬ ਹੁੰਦਾ ਹੈ ਤਾਂ ਉਹ ਪਾਣੀ ਲੱਗ ਕੇ ਹੀ ਖਰਾਬ ਹੁੰਦਾ ਹੈ। ਹੁਣ ਅਚਾਰ ਸਾਡਾ ਖਰਾਬ ਨਾ ਹੋਵੇ ਤੇ ਸਾਲੋਂ ਸਾਲ ਤੱਕ ਅਸੀਂ ਇਸ ਨੂੰ ਇੰਜੋਏ ਕਰੀਏ, ਇਸੇ ਲਈ ਆਪਾਂ ਇਸ ਦਾ ਸਾਰਾ ਪਾਣੀ ਸੁਕਾ ਦੇਣਾ ਹੈ। ਅਗਲੇ ਦਿਨ ਅਚਾਰ ਸਾਡਾ ਸੁੱਕ ਚੁੱਕਾ ਹੈ। ਹੁਣ ਆਪਾਂ ਇਸ ਨੂੰ ਵਜ਼ਨ ਕਰਕੇ ਵੇਖਦੇ ਹਾਂ, ਕਿਉਂਕਿ ਗੁਠਲੀਆਂ ਵੀ ਨਿਕਲ ਚੁੱਕੀਆਂ ਹਨ ਤੇ ਸੁਕਾ ਵੀ ਲਿੱਤਾ ਹੈ, ਇਸ ਕਰਕੇ ਇਸ ਦਾ ਵਜ਼ਨ ਕਾਫੀ ਘੱਟ ਜਾਂਦਾ ਹੈ। ਮੈਨੇ 5 ਕਿਲੋ ਅੰਬਾਂ ਨੂੰ ਕੱਟਿਆ ਸੀ, ਜਿਸ ਵਿੱਚੋਂ ਤੁਸੀਂ ਮੰਨ ਕੇ ਚੱਲੋ ਕਿ 3.25 ਕਿਲੋ ਅੰਬ ਜੋ ਹੈ ਉਹ ਆਪਣੇ ਕੋਲ ਕੱਟ ਕੇ ਤਿਆਰ ਹੋਏ ਹਨ। ਕੁਛ ਕੁ ਪਾਣੀ ਸੁੱਕ ਗਿਆ ਤੇ ਕੁਝ ਕੁ ਗੁਠਲੀਆਂ ਨਿਕਲ ਗਈਆਂ ਹਨ, ਇਸ ਕਰਕੇ ਇਹਨਾਂ ਦਾ ਵਜ਼ਨ ਘੱਟ ਗਿਆ ਹੈ। ਹੁਣ ਕਿਸੇ ਖੁੱਲ੍ਹੇ ਬਰਤਨ ਜਾਂ ਪਰਾਤ ਵਿੱਚ ਆਪਾਂ ਪਾਵਾਂਗੇ 750 ਗ੍ਰਾਮ ਨਮਕ, ਕਿਉਂਕਿ 1 ਕਿਲੋ ਅੰਬਾਂ ਵਿੱਚ 250 ਗ੍ਰਾਮ ਨਮਕ ਪੈਂਦਾ ਹੈ। ਸੋ ਇਸ ਹਿਸਾਬ ਦੇ ਨਾਲ ਆਪਾਂ 750 ਗ੍ਰਾਮ ਨਮਕ ਲਵਾਂਗੇ, ਇੱਕ ਕੜਛੀ ਲਾਲ ਮਿਰਚ, ਇੱਕ ਕੜਛੀ ਹਲਦੀ, 120 ਗ੍ਰਾਮ ਸੌਂਫ, 70 ਗ੍ਰਾਮ ਕਲੌਂਜੀ ਤੇ 120 ਗ੍ਰਾਮ ਲਵਾਂਗੇ ਮੇਥੀ। ਹੁਣ ਇਸ ਵਿੱਚ ਐਡ ਕਰਾਂਗੇ ਸਰ੍ਹੋਂ ਦਾ ਤੇਲ। ਤੇਲ ਆਪਾਂ ਇੰਨਾ ਕੁ ਪਾਉਣਾ ਹੈ ਤਾਂ ਕਿ ਸਾਰੇ ਮਸਾਲੇ ਜੋ ਹਨ ਉਹ ਤੇਲ ਵਿੱਚ ਲਿਬੜ ਜਾਣ।
ਬਹੁਤ ਜ਼ਿਆਦਾ ਤੇਲ ਪਾਉਣ ਦੀ ਲੋੜ ਨਹੀਂ ਹੈ। ਹੁਣ ਅੰਬ ਇਸ ਮਸਾਲੇ ਵਿੱਚ ਲਬੇੜ ਕੇ ਚੰਗੀ ਤਰ੍ਹਾਂ ਤੇ ਭਾਂਡੇ ਵਿੱਚ ਪਾਉਂਦੇ ਜਾਵਾਂਗੇ। ਇਸ ਤਰ੍ਹਾਂ ਸਾਰੇ ਅਚਾਰ ਨੂੰ ਬਰਤਨ ਵਿੱਚ ਪਾ ਲਵਾਂਗੇ। ਅਚਾਰ, ਇੱਕ ਗੱਲ ਹੋਰ ਤੁਹਾਨੂੰ ਦੱਸਣੀ ਹੈ ਕਿ ਅਚਾਰ ਆਪਾਂ ਜਿਹੜੇ ਵੀ ਬਰਤਨ ਵਿੱਚ ਪਾਉਣਾ ਹੈ, ਉਸ ਨੂੰ ਚੰਗੀ ਤਰ੍ਹਾਂ ਧੁੱਪ ਲਵਾ ਲੈਣੀ ਹੈ ਤਾਂ ਕਿ ਅਚਾਰ ਵਿੱਚ ਕਿਸੇ ਕਿਸਮ ਦੀ ਫੰਗਸ ਵਗੈਰਾ ਨਾ ਲੱਗੇ। ਅਚਾਰ ਲਈ ਤੁਸੀਂ ਕੋਈ ਵੀ ਪਿੱਪੀ ਜਾਂ ਕੋਈ ਵੀ ਬਰਤਮਾਨ ਵਗੈਰਾ ਲੈ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਦੇ ਉੱਪਰ ਡਿਪੈਂਡ ਕਰਦਾ ਹੈ। ਹੁਣ ਇਸ ਦਾ ਢੱਕਣ ਬੰਦ ਕਰ ਦਿਆਂਗੇ ਤੇ ਇਸ ਨੂੰ ਵਿਚਾਲ ਦੀ 2 ਜਾਂ 3 ਵਾਰ ਧੁੱਪ ਲਵਾ ਦਿਆਂਗੇ। ਲਓ ਜੀ, ਅੰਬ ਦਾ ਅਚਾਰ ਜੋ ਹੈ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਤਰੀਕੇ ਨਾਲ ਪਾਇਆ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ ਤੇ ਨਾ ਹੀ ਕਿਸੇ ਕਿਸਮ ਦੀ ਕੋਈ ਫੰਗਸ ਵਗੈਰਾ ਲੱਗਦੀ ਹੈ। ਸੋ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਜੇਕਰ ਵੈਲਿਊਏਬਲ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।